ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ, DIG ਭੁੱਲਰ ਦੇ ਦੋਵੇਂ ਪੱਕੇ ਯਾਰ ਨਿਕਲੇ ਨੇ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਸੋਨੇ ਦੀਆਂ ਇੱਟਾਂ ਦਾ ਬਹੁਤ ਵੱਡਾ ਮਾਮਲਾ ਔਰ ਦੂਜੇ ਪਾਸੇ ਇੱਕ ਐਸੀ ਖਬਰ ਜਿਹਨੂੰ ਸੁਣ ਕੇ ਪੰਜਾਬ ਦੀ ਅਕਾਲੀ ਦਲ ਔਰ ਪੂਰੇ ਪੰਜਾਬ ਦੇ ਲੋਕਾਂ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਹੈ, ਕਿਉਂਕਿ ਦਰਅਸਲ ਦੇ ਵਿੱਚ ਇਹ ਦੋਵੇਂ ਯਾਰ ਤਾਂ ਪੱਕੇ DIG ਭੁੱਲਰ ਦੇ ਹੈਗੇ ਹੀ ਨੇ। ਇਹ ਤੁਹਾਡੇ ਸਾਹਮਣੇ ਅੱਜ ਵੀਡੀਓ ਦਿਖਾਵਾਂਗੇ। ਔਰ ਉਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਤਿੰਨਾਂ ਦਾ ਬੜਾ ਗੂੜ੍ਹਾ ਰਿਸ਼ਤਾ ਚੱਲ ਰਿਹਾ ਸੀ, ਯਾਨੀ ਸੁਖਬੀਰ ਸਿੰਘ ਬਾਦਲ ਦੇ ਤਾਂ ਉਹ ਰਿਸ਼ਤੇਦਾਰ ਨੇ ਔਰ ਕੈਪਟਨ ਅਮਰਿੰਦਰ ਸਿੰਘ, DIG ਭੁੱਲਰ ਸਾਹਿਬ, ਇਹਨਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਕਿਵੇਂ ਚੱਲ ਰਿਹਾ ਸੀ ਔਰ ਬਿਕਰਮ ਸਿੰਘ ਮਜੀਠੀਆ ਨੂੰ ਵੀ ਨਹੀਂ ਪਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਤਿੰਨੋਂ ਜਣੇ ਵਰਤ ਰਹੇ ਸੀ। ਕਿਵੇਂ ਵਰਤ ਰਹੇ ਸੀ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ DIG ਭੁੱਲਰ ਦੇ ਘਰ ਦੇ ਵਿੱਚੋਂ ਬਹੁਤ ਸਾਰੀ ਬਰਾਮਦੀ ਹੋ ਚੁੱਕੀ ਹੈ, ਅਕਸਰ ਪੰਜਾਬ ਨੇ ਦੇਖ ਲਿਆ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਕੈਪਟਨ ਅਮਰਿੰਦਰ ਸਿੰਘ, ਜਿਹੜੇ ਕਿ ਕਾਂਗਰਸ ਦੇ ਨੇਤਾ ਰਹੇ, ਯਾਨੀ ਪੰਜਾਬ ਦੇ ਮੁੱਖ ਮੰਤਰੀ ਰਹੇ ਸੀ, ਉਸੇ ਵਕਤ ਤੋਂ ਇਹਨਾਂ ਦੀ ਯਾਰੀ ਚੱਲ ਰਹੀ ਸੀ। ਅੱਜ ਭਾਵੇਂ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ, ਪਰ ਕੈਪਟਨ ਅਮਰਿੰਦਰ ਸਿੰਘ ਦੀ ਸੁਖਬੀਰ ਸਿੰਘ ਬਾਦਲ, DIG ਭੁੱਲਰ ਸਾਹਿਬ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਨਾਲ ਬਹੁਤ ਵੱਡਾ ਕਨੈਕਸ਼ਨ ਕੈਪਟਨ ਅਮਰਿੰਦਰ ਸਿੰਘ ਦਾ ਵੀ ਸਾਹਮਣੇ ਆ ਗਿਆ, ਕਿਉਂਕਿ ਅੱਜ ਦਾ ਜਿਹੜਾ ਬਿਆਨ ਹੈ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਔਰ DIG ਭੁੱਲਰ ਤੱਕ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਹੁਣ ਤੋਂ 10 ਮਿੰਟ ਪਹਿਲਾਂ ਦੀ ਖਬਰ ਹੈ, ਉਹਨੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਇੱਕ ਪਾਸੇ ਤਾਂ ਬਿਕਰਮ ਸਿੰਘ ਮਜੀਠੀਆ ਦੀਆਂ ਖਬਰਾਂ ਚੱਲ ਰਹੀਆਂ ਸੀ, ਕਹਿੰਦੇ ਜੀ ਬਿਕਰਮ ਮਜੀਠੀਆ ਦੀ ਅੱਜ ਜ਼ਮਾਨਤ ਹੋ ਸਕਦੀ ਹੈ, ਪਰ ਹਾਈ ਕੋਰਟ ਬੰਨਿਓਂ ਅੱਜ ਕੋਈ ਵੀ ਉਹਨੂੰ ਰਾਹਤ ਨਹੀਂ ਮਿਲੀ, ਅੱਗੇ ਪਾ ਦਿੱਤੀ ਹੈ ਡੇਟ। ਪਰ ਇਹ ਜਿਹੜਾ ਮਾਮਲਾ ਨਿਕਲ ਕੇ ਆਇਆ, ਸੁਖਬੀਰ ਸਿੰਘ ਬਾਦਲ ਔਰ ਕੈਪਟਨ ਅਮਰਿੰਦਰ ਸਿੰਘ, ਇਹ ਦੋਵੇਂ ਪੱਕੇ ਯਾਰ DIG ਭੁੱਲਰ ਦੇ ਤਾਂ ਨਿਕਲੇ ਹੀ ਨੇ। ਵੈਸੇ ਇਹ ਭਾਈ ਬਿਕਰਮ ਸਿੰਘ ਮਜੀਠੀਆ ਨੂੰ ਵਰਤ ਰਹੇ ਸੀ ਤਿੰਨੋਂ ਜਣੇ। ਕਿਵੇਂ ਵਰਤ ਰਹੇ ਸੀ, ਪਹਿਲਾਂ ਤੁਹਾਨੂੰ ਮੈਂ ਕੈਪਟਨ ਦਾ ਬਿਆਨ ਸੁਣਾਉਂਗਾ, ਉਸ ਤੋਂ ਬਾਅਦ ਇੱਕ ਇੱਕ ਕਰਕੇ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
ਦੇਖੋ, ਪਹਿਲਾਂ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ ਚ, ਔਰ ਉਹ ਕਰਦੀ ਹੈ ਸਾਡੀ ਨੈਸ਼ਨਲ ਬਾਡੀ। ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੀਏ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ ਬਿਕਰਮ ਮਜੀਠੀਏ ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ, ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ, ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਤਾਂ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ, ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿਨਿਸਟਰ ਕਰਨ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ? ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਊਂਗਾ, ਉਹਨੂੰ ਫੜ ਕੇ ਅੰਦਰ ਕਰ ਦੋ ਜੇਲ੍ਹ 'ਚ? ਇਹ ਗਲਤ ਬਾਤ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕੈਪਟਨ ਅਮਰਿੰਦਰ ਸਿੰਘ ਖੁਦ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ। ਦਰਅਸਲ ਦੇ ਵਿੱਚ ਉਹ ਇਹ ਗੱਲ ਭੁੱਲ ਗਏ ਨੇ ਕਿ ਇੱਕ ਮੁੱਖ ਮੰਤਰੀ ਦੀ ਪਾਵਰ ਕੀ ਹੁੰਦੀ ਹੈ ਤੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਕੀ ਅਹਿਮੀਅਤ ਹੁੰਦੀ ਹੈ। ਉਹ ਕਹਿ ਰਹੇ ਨੇ, ਕਹਿੰਦੇ ਭਗਵੰਤ ਮਾਨ ਕੌਣ ਹੁੰਦਾ ਦੁਬਾਰਾ ਇਨਵੈਸਟੀਗੇਸ਼ਨ ਕਰਨ ਵਾਲਾ ਜਾਂ ਕਰਵਾਉਣ ਵਾਲਾ? ਪੰਜਾਬ ਦੇ ਮੁੱਖ ਮੰਤਰੀ ਤੇ ਸਿੱਧੇ ਸਵਾਲ ਚੱਕ ਦਿੱਤੇ ਨੇ। ਤਾਂ ਹੁਣ ਪੰਜਾਬ ਦੀ ਸਰਕਾਰ, ਮੈਂ ਤੁਹਾਨੂੰ ਉਹ ਗੱਲਾਂ ਬਾਅਦ ਦੇ ਵਿੱਚ ਦੱਸੂਗਾ, ਪੰਜਾਬ ਦੀ ਸਰਕਾਰ ਇਹਨਾਂ ਵੱਡੇ ਲੀਡਰਾਂ ਦੇ ਖਿਲਾਫ ਕੁਝ ਵੱਡਾ ਕਰਨ ਜਾ ਰਹੀ ਹੈ। ਯਾਨੀ ਪਹਿਲਾਂ ਬਿਆਨ ਦਿੱਤਾ ਸੀ ਖੈਰਾ ਔਰ ਉਸ ਤੋਂ ਬਾਅਦ ਬਾਜਵਾ, ਫਿਰ ਆ ਜਾਂਦਾ ਜੀ ਚੰਨੀ। ਇਹ ਸਾਰੇ ਲੀਡਰ ਕਾਂਗਰਸ ਦੇ ਜਿੰਨੇ ਵੀ ਨੇ, ਇਹਨਾਂ ਸਾਰੇ ਲੋਕਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਸੀ ਔਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆ ਜਾਂਦਾ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਆਸ਼ੰਕਾ ਹੁੰਦੀ ਹੈ, ਕਿਉਂਕਿ ਕਾਂਗਰਸ ਦੇ ਰਹੇ ਮੁੱਖ ਮੰਤਰੀ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਚਾਹੇ ਬੀਜੇਪੀ ਦੇ ਵਿੱਚ ਸ਼ਾਮਲ ਨੇ, ਪਰ ਲੋਕਾਂ ਨੂੰ ਉੱਥੇ ਸ਼ੰਕਾ ਇਹ ਹੋ ਗਈ ਸੀ ਉਹਨਾਂ ਦਾ ਬਿਆਨ ਸੁਣ ਕੇ, ਜਦੋਂ ਬਿਕਰਮ ਸਿੰਘ ਮਜੀਠੀਏ ਨੂੰ ਗ੍ਰਿਫਤਾਰ ਕਰਵਾਉਂਦੀ ਹੈ ਭਗਵੰਤ ਮਾਨ ਸਰਕਾਰ, ਤਾਂ ਉਹਨਾਂ ਨੇ ਬਿਆਨ ਦਾਗ ਦਿੱਤਾ ਸੀ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਦੀ ਗ੍ਰਿਫਤਾਰੀ ਗਲਤ ਕਰਵਾ ਦਿੱਤੀ ਹੈ, ਇਹਨੂੰ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ। ਕਿਉਂ ਬਾਈ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਤਸਕਰੀ ਕੀਤੀ, ਇਹਨਾਂ ਦੇ ਨਾਲ ਹੀ ਵੱਡੇ ਮੰਤਰੀਆਂ ਦਾ ਹੱਥ ਸੀ, ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਚਾਹੇ ਕਾਂਗਰਸ ਦੇ ਵਿੱਚ ਸੀ, ਉਸ ਵਕਤ ਵੀ ਬਿਕਰਮ ਸਿੰਘ ਮਜੀਠੀਏ ਦਾ ਕੰਮ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਦਾ ਤਾਮ ਝਾਮ ਚੱਲ ਰਿਹਾ ਸੀ। ਅੰਦਰ ਗਤੀ ਸਰਕਾਰੀ ਗੱਡੀਆਂ ਫੇਰ ਵੀ ਬਿਕਰਮ ਸਿੰਘ ਮਜੀਠੀਏ ਦੀ ਹਿਫਾਜ਼ਤ ਕਰ ਰਹੀਆਂ ਸੀ। ਇਹ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਵਾਰ ਸਟੇਜਾਂ ਤੋਂ ਆਪਣੀ ਬਿਆਨਬਾਜ਼ੀ ਦੇ ਵਿੱਚ ਦੱਸ ਚੁੱਕੇ ਨੇ। ਪਰ ਦੂਜੇ ਪਾਸੇ ਅੱਜ ਵੀ ਹੁਣ ਇਹਨਾਂ ਦਾ ਗੂੜ੍ਹਾ ਰਿਸ਼ਤਾ ਚਾਰਾਂ ਦਾ ਹੈ ਕਿਵੇਂ ਹੈ? ਬਿਕਰਮ ਸਿੰਘ ਮਜੀਠੀਆ ਨੂੰ ਤਿੰਨੇ ਵਰਤ ਕਿਵੇਂ ਰਹੇ ਸੀ? ਦੇਖੋ ਵੀ DIG ਭੁੱਲਰ ਸਾਹਿਬ ਹੁਣ ਫੜੇ ਗਏ ਨੇ, ਪਰ ਅੱਜ ਦੀ ਸਰਕਾਰ ਤੇ ਕੁਝ ਲੋਕ ਜਾਂ ਕੁਝ ਪੱਤਰਕਾਰ ਕਹਿ ਲਓ ਪੰਜਾਬ ਦੇ ਵਿੱਚੋਂ ਆਰੋਪ ਲਾ ਰਹੇ ਨੇ, ਉਹ ਪੱਤਰਕਾਰ ਜਿਹੜੇ ਅਕਾਲੀ ਦਲ ਦੇ ਖਰੀਦੇ ਹੋਏ ਨੇ। ਤਾਂ ਉਹ ਕਹਿ ਰਹੇ ਸੀ, ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਰਜਕਾਲ ਦੇ ਵਿੱਚ DIG ਭੁੱਲਰ ਦਾ ਫੜਿਆ ਜਾਣਾ ਇੱਕ ਬਹੁਤ ਵੱਡੀ ਸ਼ਰਮਨਾਕ ਘਟਨਾ ਗੀ, ਕਿਉਂਕਿ ਉਹਦੇ ਘਰ ਦੇ ਵਿੱਚੋਂ ਹਰਾਮਖੋਰੀ ਦਾ ਪੈਸਾ ਔਰ ਸੋਨਾ ਫੜਿਆ ਗਿਆ, ਯਾਨੀ ਸੋਨੇ ਦੀਆਂ ਇੱਟਾਂ ਕਹਿ ਲਓ ਚਾਹੇ ਗਹਿਣੇ ਕਹਿ ਲਓ। ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦਾ ਖੁਦ ਸਕਾ ਜੀਜਾ ਯਾਨੀ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਉਹ ਵੀ ਬਿਕਰਮ ਸਿੰਘ ਮਜੀਠੀਆ ਨੂੰ ਵਰਤ ਰਹੇ ਸੀ ਜਿੰਨਾ ਚਿਰ ਇਹਨਾਂ ਨੇ ਵਰਤਿਆ। ਇਹ ਹੁਣ ਤੁਸੀਂ ਵੇਖੋ ਵੀ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆ ਜਾਂਦਾ, ਹਲੇ ਤੱਕ ਬਿਆਨ ਦੇਈ ਜਾਂਦਾ, ਅੱਜ ਦਾ ਬਿਆਨ ਹੈ ਇਹ। ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਅਨੇਕੋਂ ਧਿਰਾਂ ਜੁਟ ਗਈਆਂ ਨੇ, ਜਿੱਥੋਂ ਇਹ ਸਿੱਧ ਹੁੰਦਾ ਕਿ ਅਕਾਲੀ ਦਲ ਦੇ ਨਾਲ ਇਹ ਪਹਿਲੇ ਦਿਨ ਤੋਂ ਰਲੇ ਹੋਏ ਨੇ। ਕਿਉਂਕਿ ਅਕਸਰ ਸਾਡੇ ਪੰਜਾਬ ਦੇ ਲੋਕ ਕਹਿੰਦੇ ਨੇ, ਕਹਿੰਦੇ ਜੀ ਦੋ ਘਰਾਂ ਦੇ ਵਿੱਚ ਪੰਜਾਬ ਲੁੱਟਦਾ ਰਿਹਾ। ਕਿਉਂ? ਕਦੇ ਅਕਾਲੀ ਦਲ, ਕਦੇ ਕਾਂਗਰਸ, ਕਦੇ ਅਕਾਲੀ ਦਲ, ਕਦੇ ਕਾਂਗਰਸ, ਇਹੀ ਹੁੰਦਾ ਹੈ। ਤਾਂ ਪੰਜਾਬ ਦੇ ਲੋਕਾਂ ਨੇ ਵੱਡੀ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਪਲਟਾ ਮਾਰ ਦਿੱਤਾ। ਉਹਨਾਂ ਨੂੰ ਲੱਗਦਾ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਨੂੰ ਸਹੀ ਦਿਸ਼ਾ ਦੀ ਓਰ ਲੈ ਕੇ ਜਾਣਗੇ, ਪਰ ਉਹਨਾਂ ਨੂੰ ਕੁਝ ਹੀ ਸਾਲ ਹੋਏ ਨੇ, ਹਲੇ ਵੀ ਸਰਕਾਰ ਆਪਣੇ ਪੱਧਰ ਤੇ ਤਾਂ ਹਰ ਇੱਕ ਕੰਮ ਪ੍ਰਤੀ ਨਿਰਪੱਖ ਹੈ, ਸਹੀ ਕੰਮ ਕਰ ਰਹੀ ਹੈ। ਪਰ ਭਾਈ ਹੁਣ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਦੇ ਲੋਕਾਂ ਤੋਂ, ਇਹ ਜਿਹੜੇ ਲੋਕ ਨੇ ਬਿਕਰਮ ਸਿੰਘ ਮਜੀਠੀਏ ਤੋਂ ਨਾਲੇ ਤਾਂ ਤਸਕਰੀ ਕਰਵਾਉਂਦੇ ਸੀ, ਖੁੱਲ੍ਹੇਆਮ ਤਸਕਰੀ ਕਰਦੇ ਵੀ ਸੀ। ਐਵੇਂ ਨਹੀਂ DIG ਭੁੱਲਰ ਦੇ ਘਰ ਦੇ ਵਿੱਚੋਂ 7.5 ਕਰੋੜ ਰੁਪਈਆ ਔਰ 2.5 ਕਿਲੋ ਸੋਨੇ ਦਾ ਫੜਿਆ ਜਾਣਾ ਇੱਕ ਬਹੁਤ ਵੱਡੀ, ਬਹੁਤ ਵੱਡੀ ਕਹਿ ਸਕਦੇ ਇੱਕ ਲੁੱਟ ਨੂੰ ਅੰਜਾਮ ਦਿੱਤਾ। ਉਹ ਅਕਾਲੀ ਦਲ ਦੇ ਰਾਜ ਦੇ ਵਿੱਚ ਉਹ ਅਫਸਰ ਬਣੇ ਨੇ। ਅੱਜ ਦੀ ਸਰਕਾਰ ਦੇ ਉੱਤੇ ਜਿਹੜੇ ਲੋਕ ਆਰੋਪ ਲਾ ਰਹੇ ਨੇ, ਉਹ ਇਹ ਸਮਝੋ ਵੀ ਜਾਂ ਤਾਂ ਉਹ ਸਰਕਾਰ ਵਿਰੋਧੀ ਨੇ ਜਾਂ ਭਾਈ ਉਹ ਬਾਦਲਾਂ ਦੇ ਚਮਚੇ ਤੇ ਬਾਦਲਾਂ ਦੇ ਉਹ ਪੱਤਰਕਾਰ ਨੇ, ਜਿਨ੍ਹਾਂ ਨੂੰ ਵੱਡੀ ਬੋਟੀ ਕਹਿ ਸਕਦੇ ਜਾਂ ਮੋਟੀ ਬੋਟੀ ਕਹਿ ਸਕਦੇ ਆ ਪਾਈ ਹੋਈ ਹੈ। ਅਕਸਰ ਪੰਜਾਬ ਦੇ ਅੰਦਰ ਇਹ ਬਹੁਤ ਸਾਰਾ ਕੁਝ ਚੱਲਦਾ ਹੈ, ਪੂਰਾ ਪੰਜਾਬ ਇਸ ਗੱਲ ਤੋਂ ਭਲੀ ਭਾਂਤੀ ਵਾਕਿਫ ਹੈ। ਤਾਂ ਹੁਣ ਮੈਂ ਐਂਡ ਤੇ ਪੁੱਛਣਾ ਚਾਹੁੰਦਾ ਸਾਡੇ ਹੀ ਪੰਜਾਬੀਆਂ ਤੋਂ ਕਿ ਭਾਈ ਤੁਹਾਡਾ ਕੀ ਕਹਿਣਾ ਇਹਨਾਂ ਗੱਲਾਂ ਤੇ, ਕਿਉਂਕਿ ਇਹ ਜਿਹੜੇ ਨੇਤੇ ਨੇ ਇਹਨਾਂ ਨੇ ਪੂਰਾ ਪੰਜਾਬ ਬਰਬਾਦ ਕੀਤਾ, ਇਹਨਾਂ ਦਾ ਕੋਈ ਸਟੈਂਡ ਹੈ ਨਹੀਂਗਾ, ਕਿਉਂਕਿ ਮੁੱਖ ਮੰਤਰੀ ਰਹੇ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਅੱਜ ਬੀਜੇਪੀ ਦੇ ਵਿੱਚ ਨੇ, ਹਲੇ ਵੀ ਬਿਕਰਮ ਸਿੰਘ ਮਜੀਠੀਏ ਦੀ ਪੂਛ ਨਹੀਂ ਛੱਡਦੇ, ਇਹ ਤੁਹਾਡੇ ਸਾਹਮਣੇ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।